ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ ਰਾਜ। ਗਾਇਕ Hans Raj Hans ਜੀ ਦੇ ਘਰ ਦੇ ਬਾਹਰ ਇਸ ਵੇਲੇ ਮੌਜੂਦ ਹਾਂ। ਬੀਤੇ ਦਿਨੀ ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀਗਾ ਤੇ ਗਿਆਰਾਂ ਤਰੀਕ ਨੂੰ ਅੰਤਿਮ ਅਰਦਾਸ ਜਿਹੜੀ ਰੱਖੀ ਗਈ ਸੀਗੀ। ਕਾਫੀ ਨਾਮੀ ਚਿਹਰੇ ਜਿਹੜੇ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਸਨ ਤੇ ਅੱਜ ਵੀ Sidhu Moosewala ਦੇ ਪਿਤਾ Balkaur Singh ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਇੱਥੇ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਘਰ ਦੀਆਂ ਤਸਵੀਰਾਂ ਇੱਕ ਵਾਰ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਹਾਂ ਕਿ ਇਹੀ ਉਹ ਘਰ ਹੈ ਜਿੱਥੇ ਰਾਜ ਗਾਇਕ Hans Raj Hans ਆਪਣੀ ਪਤਨੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਰਹਿੰਦੇ ਸਨ ਤੇ ਅਚਾਨਕ ਉਹਨਾਂ ਦੀ ਪਤਨੀ ਦੀ ਸਿਹਤ ਵਿਗੜਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕਦਮ ਹੀ ਜਿਹੜੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਬਹੁਤ ਹੀ ਦੁਖਦਾਈ ਖਬਰ ਜਿਹੜੀ ਹੰਸ ਪਰਿਵਾਰ ਦੇ ਲਈ ਹੁੰਦੀ ਹੈ ਕਿ ਇੱਕ ਮਾਂ ਦਾ ਤੁਰ ਜਾਣਾ ਤੇ ਇੱਕ ਜੀਵਨ ਸਾਥੀ ਦਾ ਤੁਰ ਜਾਣਾ ਜ਼ਿੰਦਗੀ ਦੇ ਵਿੱਚ ਬਹੁਤ ਹੀ ਔਖਾ ਸਮਾਂ ਇਹ ਜਿਹੜਾ ਹੁੰਦਾ। ਔਰ ਕਾਫੀ ਕਲਾਕਾਰ ਜਿਹੜੇ ਇੱਥੇ ਪਹੁੰਚੇ ਇਸ ਦੁੱਖ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਤੇ ਕੁਝ ਹੀ ਸਮੇਂ ਦੇ ਵਿੱਚ Sidhu Moosewala ਦੇ ਪਿਤਾ Balkaur Singh ਵੀ ਇੱਥੇ Hans Raj Hans ਜੀ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਨੇ। ਜਿੱਦਾਂ ਹੀ ਉਹ ਪਹੁੰਚਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ। ਜਿਹੜੀਆਂ ਤਸਵੀਰਾਂ ਹੋਣਗੀਆਂ ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ। ਬਿਲਕੁਲ ਜੀ ਠੀਕ।
ਸਰ, ਕੁਝ ਕਹਿਣਾ ਚਾਹੋਗੇ? ਕੁਝ ਮੈਂ ਕਹਿਣਾ ਚਾਹੂੰਗੇ ਜਾਂ
ਬੇਟਾ, ਤੁਸੀਂ ਬੋਲੋ।
ਕੁਝ ਕਹਿਣਾ ਚਾਹੋਗੇ?
ਸਰ, ਅੱਜ ਇਸ ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਤੁਸੀਂ ਇਹ ਦੁੱਖ ਦੀ ਘੜੀ ਤੇ ਆਏ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ ਰਾਜ। ਗਾਇਕ Hans Raj Hans ਜੀ ਦੇ ਘਰ ਦੇ ਬਾਹਰ ਇਸ ਵੇਲੇ ਮੌਜੂਦ ਹਾਂ। ਬੀਤੇ ਦਿਨੀ ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀਗਾ ਤੇ ਗਿਆਰਾਂ ਤਰੀਕ ਨੂੰ ਅੰਤਿਮ ਅਰਦਾਸ ਜਿਹੜੀ ਰੱਖੀ ਗਈ ਸੀਗੀ। ਕਾਫੀ ਨਾਮੀ ਚਿਹਰੇ ਜਿਹੜੇ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਸਨ ਤੇ ਅੱਜ ਵੀ Sidhu Moosewala ਦੇ ਪਿਤਾ Balkaur Singh ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਇੱਥੇ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਘਰ ਦੀਆਂ ਤਸਵੀਰਾਂ ਇੱਕ ਵਾਰ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਹਾਂ ਕਿ ਇਹੀ ਉਹ ਘਰ ਹੈ ਜਿੱਥੇ ਰਾਜ ਗਾਇਕ Hans Raj Hans ਆਪਣੀ ਅ, ਪਤਨੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਰਹਿੰਦੇ ਸਨ ਤੇ ਅਚਾਨਕ ਉਹਨਾਂ ਦੀ ਪਤਨੀ ਦੀ ਸਿਹਤ ਵਿਗੜਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਅ, ਇੱਕਦਮ ਹੀ ਜਿਹੜੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਬਾ- ਅ, ਬਹੁਤ ਹੀ ਦੁਖਦਾਈ ਖਬਰ ਜਿਹੜੀ ਹੰਸ ਪਰਿਵਾਰ ਦੇ ਲਈ ਅ, ਹੁੰਦੀ ਹੈ ਕਿ ਇੱਕ ਮਾਂ ਦਾ ਤੁਰ ਜਾਣਾ ਤੇ ਇੱਕ ਜੀਵਨ ਸਾਥੀ ਦਾ ਤੁਰ ਜਾਣਾ ਜ਼ਿੰਦਗੀ ਦੇ ਵਿੱਚ ਬਹੁਤ ਹੀ ਔਖਾ ਸਮਾਂ ਇਹ ਜਿਹੜਾ ਹੁੰਦਾ। ਔਰ ਅ, ਕਾਫੀ ਅ, ਕਲਾਕਾਰ ਜਿਹੜੇ ਇੱਥੇ ਪਹੁੰਚੇ ਇਸ ਦੁੱਖ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਤੇ ਕੁਝ ਹੀ ਸਮੇਂ ਦੇ ਵਿੱਚ Sidhu Moosewala ਦੇ ਪਿਤਾ Balkaur Singh ਵੀ ਇੱਥੇ Hans Raj Hans ਜੀ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ। ਅ, ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਨੇ। ਜਿੱਦਾਂ ਹੀ ਉਹ ਪਹੁੰਚਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ। ਜਿਹੜੀਆਂ ਤਸਵੀਰਾਂ ਹੋਣਗੀਆਂ, ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ। ਬਿਲਕੁਲ ਜੀ, ਠੀਕ।
ਸਰ, ਕੁਝ ਕਹਿਣਾ ਚਾਹੋਗੇ? ਕੁਝ ਮੈਂ ਕਹਿਣਾ ਚਾਹੂੰਗਾ
ਬੇਟਾ, ਤੁਸੀਂ ਬੋਲੋ।
ਕੁਝ ਕਹਿਣਾ ਚਾਹੋਗੇ?
ਸਰ, ਅੱਜ ਇਸ ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ ਤੁਸੀਂ?
ਤੁਸੀਂ ਇਹ ਦੁੱਖ ਦੀ ਘੜੀ ਤੇ ਆਏ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।